ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਅਕਾਲ ਤਖਸਾਲ ਸਾਹਿਬ ਔਰ ਸ੍ਰੀ ਅਕਾਲ ਤਖਸਾਲ ਸਾਹਿਬ ਦੇ ਜਥੇਦਾਰ ਦੀ ਪਦਵੀ ਦਾ ਬਹੁਤ ਉੱਚਾ ਰੁਤਬਾ ਹੈ ਸਾਡੇ ਇਤਿਹਾਸ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਸਾਡੇ ਪੰਥ ਦੇ ਵਿੱਚ ਇਹ ਉਹ ਪਦਵੀ ਆ ਜਿਸ ਤੇ ਕਿਸੇ ਸਮੇਂ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਰਹਿੰਦਿਆਂ ਹੋਇਆ ਬਹੁਤ ਵੱਡੇ ਕੀਰਤੀਮਾਨ ਕਾਇਮ ਕੀਤੇ ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਗੜਗੜ ਸਾਹਿਬ ਆਪਾਂ ਇੱਕ ਐਸੇ ਪਰਿਵਾਰ ਦੇ ਜਿਸਨੇ ਸ਼੍ਰੀ ਅਕਾਲ ਸਾਹਿਬ ਦੇ ਪੇਸ਼ ਹੋ ਗਿਆ ਆਪਣੇ ਗੁਨਾਹ ਕਬੂਲ ਕੀਤੇ ਤੇ ਬਾਅਦ ਚ ਮੁੱਕਰ ਗਿਆ ਉਹਦੇ ਹਿੱਤਾ ਦੀ ਪਹਿਰੇਦਾਰੀ ਕਰਨ ਦੀ ਥਾਂ ਤੇ ਆਪਣੀ ਡਿਊਟੀ ਹੈ ਆਪਣਾ ਫਰਜ਼ ਹੈ ਕਿ ਆਪਾਂ ਪੰਥਕ ਸਰੂਕਾਰ ਅੱਗੇ ਰੱਖੀ ਉਹਨਾਂ ਦੀ ਪਹਿਰੇਦਾਰੀ ਕਰੀ ਸਰਬ ਸੰਜੇ ਜਥੇਦਾਰ ਦੇ ਤੌਰ ਤੇ ਆਪਾਂ ਜਿਹੜਾ ਜਿਹੜਾ ਆਪਣਾ ਕੋਈ ਵਿਆਖਿਆ ਨਾ ਉਹ ਕੀਤਾ ਜਾਵੇ 328 ਰੂਪਾ ਦਾ ਮਾਮਲਾ ਹੋਵੇ ਜਾਂ ਗੁਰਬਲਾਸ ਪਾਸ਼ਾ ਇਸੇ ਵੀ ਦਾ ਮਾਮਲਾ ਹੋਵੇ ਇਹ ਬਹੁਤ ਸੰਗੀਨ ਜੁਰਮ ਹੈ اور ਆਪਣੀ ਬਣਾਈ ਹੋਈ ਜਿਹੜੀ ਆਪਣੀ ਐਸਜੀਪੀਸੀ ਦੀ ਬਣਾਈ ਹੋਈ ਕਮੇਟੀ ਇਸ਼ੂ ਸਿੰਘ ਕਮੇਟੀ ਨੇ ਸ਼ਿਫਾਰਸ਼ਾਂ ਤਾਂ ਹੋ ਗਈਆਂ ਕਿ ਉਹਨਾਂ ਤੇ ਕਾਰਵਾਈ ਕੀਤੀ ਜਿੰਨਾ ਲੋਕਾਂ ਦੀ ਜ਼ਿੰਮੇਵਾਰੀ ਸੀ ਕਾਰਵਾਈ ਕਰਨ ਦੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਹਮਾਕਤ ਨਾ ਕਰੇ ਔਰ ਇਹ ਬਹੁਤ ਵੱਡੀ ਪਦਵੀ ਹੈ ਜੈਸੇਦਾਰ ਸਾਹਿਬ ਔਰ ਮੈਂ ਸਾਰਿਆਂ ਤੇਰਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਸੰਬੰਧ ਦੇ ਵਿੱਚ ਜਿੰਨੀਆਂ ਵੀ ਬਿਆਨਬਾਜ਼ੀਆਂ ਹੋ ਰਹੀਆਂ ਹਨ ਉਹਨਾਂ ਨੂੰ ਇਹਨਾਂ ਦਾ ਖਿਆਲ ਰੱਖਣਾ ਚਾਹੀਦਾ ਕਿ ਇਹ ਉਹ ਪਦਵੀ ਹੈ ਜਿੱਥੇ ਗੜਗੱਜ ਸਾਹਿਬ ਬੈਠੇ ਹੈ ਜਿੱਥੇ ਅਕਾਲੀ ਫੂਲਾ ਸਿੰਘ ਸੀਗੀ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਐਡਾ ਵੱਡਾ ਇੰਸਟੀਚਿਊਸ਼ਨ ਹੈ ਉਹਦੇ ਸੰਬੰਧ ਵਿੱਚ ਜਦੋਂ ਬਿਆਨਬਾਜ਼ੀ ਕਰਦੇ ਆ ਤਾਂ ਆਪਾਂ ਨੂੰ ਉਹਦੀ ਮਾਨ ਮਰਿਆਦਾ ਦਾ ਖਿਆਲ ਰੱਖੀ ਆਪਾਂ ਬਾਕੀ ਗੁਰੂ ਸਾਹਿਬ ਮੇਰ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ